ਔਰ ਦੂਜਾ ਰਾਜਾ ਆਪਣੇ ਕੋ ਹੰਕਾਰ ਚ ਫਿਰਦਾ ਰਹਿੰਦਾ ਬਦੰਦ ਉਹ ਤੁਰਦਾ ਹੀ ਆਇਆ ਆਇਆ ਤੂੰ ਉਹ ਯਾਰ ਕਿਹੜੀ ਗੱਲ ਐ ਮੈਲੇ ਬਣ ਗਿਆ ਮੈਂ ਤਿੰਨ ਵਾਰੀ ਦੋ ਵਾਰੀ ਐਮਪੀ ਰਿਆਂ ਆ ਪਰਮਾਤਮਾ ਨੇ ਮੁੱਖ ਮੰਤਰੀ ਬਣਾਤਾ ਮੈਂ ਤਾਂ ਨੀਵਾ ਹੋ ਕੇ ਤੁਰਦਾ ਯਾਰ ਉਹ ਐ ਤੁਰਤੇ ਕਬੱਡੀ ਪਾਉਣ ਜਾਂਦੇ ਲੋਕਾਂ ਕੇ ਨਹੀਂ ਲੋਕ ਲਾ ਲੈਣਗੇ ਥੱਲੇ ਫਿਰਾਂ ਡਰਾਮੇ ਕਰਨਾ ਹੈ ਡਰਾਮੇ ਵੋਟਾਂ ਵੇਲੇ ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ ਪੈਰੀ ਪੈਨਾ ਤਾਇਆ ਜੀ ਉਹ ਤਾਇਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ ਉਹ ਕਹਿੰਦਾ ਮੈਂ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕੇ ਹੈ ਹੀ ਨਹੀਂ ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ ਇਹ ਐਂ ਠੀਕ ਹੁੰਦੇ ਆ ਇਹ ਚਲੋ ਜਦੋਂ ਮੈਂ ਲੜ ਰਿਹਾ ਸੀਗਾ 14 ਚ ਸੰਗਰੂਰ ਤੋਂ ਤਾਂ ਕਿਤੇ ਸੁਖਦੇਸ਼ ਸਿੰਘ ਢੀਂਡਸੇ ਨੇ ਪੈਰੀਂ ਹੱਥ ਲਾਤੇ ਕਿਸੇ ਬਜ਼ੁਰਗ ਦੇ ਕਹਿੰਦਾ ਪੈਰੀਂ ਪੈਨੇ ਬਜ਼ੁਰਗੋ ਉਹ ਬਜ਼ੁਰਗ ਕਹਿੰਦਾ ਜਾਉਂਦਾ ਰਹਾ ਉਹ ਭਗਵਾਨ ਤਮਾਨਾ ਮਾਂ ਦਾ ਸ਼ੇਰਾ ਜਵਾਨੀਆਂ ਮਾਣੇ ਜਾਉਂਦਾ ਰਹਿ ਨਜ਼ਾਰੇ ਲਿਆਤੇ ਢੀਂਡਸਾ ਸਾਹਿਬ ਨੇ ਸੋਚਿਆ ਨੀਗਾ ਕਮਜ਼ੋਰ ਲੱਗਦੀ ਐ ਮੈਨੂੰ ਕਿਤੇ ਭਗਵਾਨ ਤਮਾਨ ਸਮਝੀ ਬੈਠਾ ਐ ਉਹ ਕਹਿੰਦਾ ਬਜ਼ੁਰਗੋ ਮੈਂ ਭਗਵੰਤਮਾਨ ਨਹੀਂ ਹੈਗਾ ਮੈਂ ਸੁਖਦੇਸ਼ ਸਿੰਘ ਢੀਂਡਾਂ ਸਾਹ ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ ਆ ਜਿਹੜੇ ਪੈਰੀ ਹੱਥ ਚ ਲਾਉਂਦੇ ਇਹ ਤਾਂ ਉਹਦੇ ਕਰਕੇ ਲਾਉਂਦੇ ਹੋ ਨਹੀਂ ਤਾਂ ਪਹਿਲਾਂ ਘਰੇ ਬੈਠੀ ਜਿੱਤ ਜਾਂਦੇ ਹੁੰਦੇ ਸੀ ਇਹ ਐਂ ਕੱਢੇ ਬਾਹਰ ਇਹ ਉਹ ਕਿਤੇ ਨਿਕਲਦੇ ਸੀ ਇਹ ਫੋਨਾਂ ਵੀ ਜਿੱਤ ਜਾਂਦੇ ਸੀ ਫੋਨਾਂ ਵੀ ਡਰਾਮਿਆਂ ਤੇ ਆ ਕੇ ਆਪ ਮੰਡੀ 'ਚ ਰਾਤ ਕੱਟੀ ਇੱਕ ਦਿਨ ਰਾਜੇ ਬੜੇ ਗਨੇ ਕਰੂ ਮੰਡੀ ਆ ਕਦੇ ਪਤਾ ਪਤਾ ਇਹਨੂੰ ਵੀ ਚਾਰ ਕੀ ਹੁੰਦਾ ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ ਕਦੇ ਮੰਡੀ ਚ ਪਹਿਲਾਂ ਕਦੇ ਆਏ ਹੋਵੇ ਜਿੰਸ ਲੈ ਕੇ ਨਾ ਉਹੀ ਚਲੋ ਆਏ ਕਰਦੇ ਆ ਹੋਰ ਕੋਈ ਕੰਮ ਨਹੀਂ ਮੰਡੀ ਚ ਰਾਤ ਕੱਢਦੇ ਆ ਉਹਦੀ ਵੀਡੀਓ ਬਣਾਓ ਲੋਕਾਂ ਨੂੰ ਲੱਗੂਗਾ ਵਾਹ ਵਈ ਵਾਹ ਮੰਡੀ ਚ 13 ਸਾਲ ਹੋ ਗਏ ਐਮਐਲਏ ਬਣੂ ਕਦੇ ਮੰਡੀ ਚ ਰਾਤ ਕੱਟੀ ਪਹਿਲਾਂ ਮੰਡੀ ਚ ਰਾਤਾਂ ਕੱਟਦੇ ਧਰਮੇ ਕਰਦੇ ਹੁਣ ਮੰਡੀਆਂ ਨੂੰ ਚਲਾਤਾ ਕੱਟਣ ਵਾਲਾ ਬਣ ਗਿਆ ਗੰਗਾ ਕਹੇ ਤਾਂ ਗੰਗਾ ਰਾਮ ਜਮਨਾ ਕਹੇ ਤਾਂ ਜਮਨਾ ਦਾਸ ਵੀ ਮੰਡੀ ਚ ਰਾਤ ਕੱਟਣ ਨਾਲ ਆਪਣੇ ਹੱਕ ਚ ਹੋ ਜੂ ਉਹ ਗੱਲ ਹੋ ਗਈ ਡਾਕੂਆਂ ਨੇ ਇੱਕ ਬੱਸ ਘੇਰ ਲਈ ਡਾਕੂਆਂ ਨੇ ਬੱਸ ਘੇਰੀ ਪੁਰਾਣੇ ਜ਼ਮਾਨੇ ਦੀ ਗੱਲ ਐ ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਈਨ ਚਲਾ ਲਿਆ ਡਾਕੂਆਂ ਸਰਦਾਰ ਕਹਿੰਦਾ ਨਾ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ ਪਹਿਲੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਬਲਦੇਵ ਸਿੰਘ ਤੁਰਾ ਗੋਲੀ ਮਾਰੀ ਉਹਦੇ ਦੂਜੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਰਮੇਸ਼ ਕੁਮਾਰ ਤੁਰਾ ਗੋਲੀ ਮਾਰੀ ਉਹਦੇ ਤੀਜੀ ਕੋਈ ਮਾਤਾ ਖੜੀ ਸੀ ਕਹਿੰਦੇ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਡਾਕੂਆਂ ਸਰਦਾਰ ਕਹਿੰਦਾ ਨਾ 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 ਓਏ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਓਏ ਓਏ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ ਮੈਨੂੰ ਯਾਦ ਆ ਗਈ ਮੇਰੀ ਮਾਂ ਦੀ ਇਹ ਤੇ ਗੋਲੀ ਨਹੀਂ ਮਾਰਨੀ ਉਦੋਂ ਅੱਗੇ ਰਾਜੇ ਬੜਿੰਗ ਵਰਗਾ ਖੜਾ ਸੀ ਉਹਨੂੰ ਪੁੱਛਿਆ ਤੇਰਾ ਕੀ ਨਾਮ ਹੈ ਨਾ ਤਾਂ ਮੇਰਾ ਰਾਜਾ ਫੜਿੰਗਾ ਜੀ ਉਹ ਗਿੱਦੜ ਵਾਲੇ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਈ ਕਹਿੰਦੇ ਆ ਜੀ ਉਹ ڈاکੂਆਂ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ ਇਹ ਨੇ ਪੁਸ਼ਪਾ ਹਰੀਏ ਮੰਡੀਆਂ ਜਰਾਤਾ ਕੱਟਣ ਵਾਲੇ ਜਾਣਦੇ ਇਹਨਾਂ ਨੂੰ ਅਸੀਂ ਮੰੰਡੀਆਂ ਜਰਾਤਾ ਕੱਟਣ ਵਾਲੇ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰੋ ਉਹ ਉਰਦੂ ਬੋਲ ਕੇ ਚਲਾ ਗਿਆ ਇੱਕ ਮਨਪੀਤ ਬਾਦਲ ਮੈਂ ਬਥੇਰਾ ਕਹਿੰਦਾ ਨੇ ਮੈਂ ਨਾਲ ਹੀ ਰਿਹਾ ਵੀ ਮੈਂ ਪੰਜਾਬੀ ਦੇ ਬੜੇ-ਬੜੇ ਸ਼ਾਇਰ ਪਏ ਨੇ ਮੈਂ ਪੰਜਾਬੀ ਦੇ ਸ਼ੇਅਰ ਦੇ ਦਿੰਨਾ ਪੰਜਾਬੀ ਬੋਲ ਲਿਆ ਕਰੋ ਜੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਨਾ ਜਿਉਂ ਹੀ ਬੋਲਣਾ ਗੁਰਦਸ਼ੇ ਮਹਿਫਲੇ ਖਰੂਸ ਲੋਕਾਂ ਨੇ ਪਤਾ ਨਹੀਂ ਕੀ ਕਹਿ ਗਿਆ ਯਾਰ ਕਹਿ ਗਿਆ ਕੁਛ ਅੱਜ ਯਾਰ ਲੋਕਾਂ ਦੀ ਬੋਲੀ ਬੋਲ ਲੋ ਯਾਰ ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ ਪੜੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਐ ਉੱਥੇ ਕਿਤੇ ਲੋਕਾਂ ਦੀ ਬੋਲੀ ਸੀ ਆਪਾਂ ਸਰਕਾਰੀ ਆ ਸਰਕਾਰੀ ਸਕੂਲਾਂ ਨੇ ਆਪਾਂ ਦਾ ਹੈਡਮਾਸਟਰਾਂ ਨੇ ਸਾਹ ਵਾਲੇ ਮਾਸਟਰ ਨੇ ਕਦੇ ਹਿੰਦੀ ਵਾਲੇ ਨੇ ਆਉਣ ਸਰ ਗਿਆ ਕੰਨ ਪੜ ਬਈ ਸੁਬੀਰੋ ਇਹਨਾਂ ਤੋਂ ਕੋਲੇ ਇੱਕ ਵਾਰੀ ਕੀ ਹੋਇਆ ਜਦੋਂ ਮੈਂ ਬਠਿੰਡੇ ਸੀਗੇ ਸੀ ਪੀਪਲ ਪਾਰਟੀ ਵੱਲੋਂ ਜਿੱਦੇ ਜਗਦੀਸ਼ ਭੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀ ਦਾ ਚਿੱਟੇ ਚ ਉਹਦੇ ਬਠਿੰਡੇ ਸੀ ਜੀ ਤਾਂ ਮਨਪੀ ਪੱਤਰਕਾਰ ਆ ਗਏ ਮੰਤਰੀ ਬਾਦਲ ਜੀ ਨੂੰ ਪੁੱਛਣ ਲੱਗ ਗਏ ਵੀ ਜਗਦੀਸ਼ ਖੋਲੇ ਨੇ ਮਜੀਠੀ ਦਾ ਨਾਮ ਲੇਤਾ ਜੀ ਕੀ ਕਹਿਣਾ ਚਾਹੋਗੇ ਤਾਂ ਮਨਪੀ ਬਾਦਲ ਕਹਿੰਦਾ ਜਦੋਂ ਫਰਾਂਸ ਚ ਕ੍ਰਾਂਤੀ ਆਈ ਸੀ ਨਾ ਉਸ ਵੇਲੇ ਜਿਹੜਾ ਪਲਟਾ ਉਹ ਕਹਿੰਦੇ ਜੀ ਜਗਦੀਸ਼ ਖੋਲੇ ਨੇ ਨਾਮ ਲੇਤਾ ਮਜੀਠੀ ਦਾ ਉਦੇ ਬਾਰੇ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਦੋਂ ਰਾਜੇ ਨੇ ਗੱਲ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਧਰਤੀ ਲੋਹ ਮੰਗਦੀ ਐ ਜੀ ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲੋਹ ਪਹਿਲਾਂ ਇਹ ਦੱਸ ਦੋ ਜਗਦੀਸ਼ ਭੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਸਾਡੇ ਅਖਬਾਰਾਂ ਵਾਲਿਆਂ ਦੇ ਫੋਨ ਆਈ ਜਾਂਦੇ ਉਹ ਛਾਪਣ ਨੂੰ ਖੜੇ ਖੜੇ ਐ ਕੀ ਕਹਿਣਾ ਚਾਹੋਗੇ علامه اقبال ਨੇ ਲਿਖਿਆ قافਲੇ ਲੁੱਟੇ ਰਹਿਜਨੋਂ ਕੇ ਰਮਜੀਨ ਗਰਾਉ ਫੂਸ ਉਹ ਕਹਿੰਦੇ ਜਗਦੀਸ਼ ਪੋਲੇ ਨੇ ਨਾਂ ਲੈਂਦਾ ਜੀ ਚਿੱਟੇ ਚ ਮਜੀਠੀਏ ਦਾ ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ 82 ਤਰਾਫਾਤ ਐਨਾ ਸੁਣ ਕੇ ਚਲੇ ਗਏ ਪੱਤਰਕਾਰ ਚਲੇ ਗਏ ਅਸੀਂ ਵੀ ਚਲੇ ਗਏ ਬਾਦਲਪਿੰਡ ਉਧਰ ਹੀ ਰਹਿਣਾ ਸੀ ਅਗਲੇ ਦਿਨ ਇਧਰ ਐਨਾ ਪਿੰਡਾਂ ਚ ਆਉਣਾ ਸੀ ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ ਸਾਰੇ ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ ਟਰੈਕਸੂਟ ਜਪਾਇਆ ਹੈ ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ ਮੈਂ ਕੀ ਹੋ ਗਈ ਕਹਿੰਦਾ ਕੱਲ ਜਿਹੜੀ ਆਪਣੀ ਪ੍ਰੈਸ ਕਾਨਫਰੈਂਸ ਸੀ ਬਟਿੰਡੇ ਵਾਲੀ ਹਾਂ ਕਿਸੇ ਅਖਬਾਰ ਨੇ ਨਹੀਂ ਛਾਪੀ ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਬਾਕੀ ਫਲਸਤੀਨ ਦੀਆਂ ਖਬਰਾਂ ਬਟਿੰਡੇ ਦੇ ਖਵਾਰਾਂ ਚ ਲੱਗਦੀਆਂ ਨਹੀਂ ਹੋਈਆਂ ਆ ਇਹਨਾਂ ਦਾ ਹਾਲ ਹੈ ਉਹ ਤੁਸੀਂ ਇੱਥੇ ਦੱਸੋ ਯਾਰ ਨੌਕਰੀ ਦਿਓਗੇ ਕਿ ਨਹੀਂ ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ ਉਹ ਖੇਤਾਂ ਵਾਲੀ 10-11 ਘੰਟੇ ਆਊਗੀ ਕਿ ਨਹੀਂ ਇੱਥੇ ਫੈਕਟਰੀਆਂ ਆਉਣਗੀਆਂ ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ ਆਹ ਦੱਸ ਦੋ ਲੱਗੇ ਹੋਰ ਹੀ ਬੋਲੀਆਂ ਬੋਲਣ ਸੋ ਵੀਰੋ ਆ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਂਗੇ ਤੁਹਾਡੇ ਲਈ ਹਾਜ਼ਰ ਆ ਕੋਈ ਗੱਲ ਨਹੀਂ 25 ਸਾਲ ਪਹਿਲਾਂ ਉੱਕ ਗਏ ਕੋਈ ਗੱਲ ਨਹੀਂ ਹੁਣ ਤਾਂ ਹੀ ਰਹਿ ਗਏ ਉਦੋਂ ਅਗਲੇ ਵੀ ਮਿਲ ਜਾਣਗੇ ਕੋਈ ਨਹੀਂ ਚੰਗੇ ਕੰਮ ਕਰਾਂਗੇ ਅਗਲੇ ਵੀ ਦੇ ਦੋਗੇ ਪਰ ਇੰਨਾ ਕ ਜਿਵੇਂ ਆਪਾਂ ਆਪਾਂ ਕਹਿੰਦੇ ਆਂ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ ਮਿਸਤਰੀ ਤੋਂ ਵਧਾ ਦੋ ਤੋਂ ਮੇਸਟਰੀ ਬੜਾ ਦਨੇ ਆਪਾਂ ਚਾਰ ਇੱਕ ਦਾ ਮਸਾਲਾ ਕਰ ਦੋ ਕਰ ਦਿੰਨੇ ਆਂ ਵੀ ਚੱਕ ਦੇ ਕੇ ਨਾ ਕਿ ਲੈਂਟਰ ਤੇ ਲੈ ਜਾ ਬਸ ਧੁੰਦਾ ਤੋਂ ਪਹਿਲਾਂ ਪਹਿਲਾਂ ਤਾਂ ਵੀਰੋਂ ਉਵੇਂ ਜਿਵੇਂ ਆਪਾਂ ਕਰਾਂਗੇ ਜਿਹੜੇ ਢਾਈ ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ ਨਜ਼ਾਰਾ 5 ਸਾਲ ਵਾਲਾ ਹੀ ਆਊਗਾ ਫਿਰ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਆਪਣਾ ਚੋਣ ਨਿਸ਼ਾਨੀ ਬੜਾ ਵਧੀਆ ਮਾਵਾ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵਿਚੋਂ ਨਿਸ਼ਾਨ ਕੀਏ ਤਾਂ ਤੜਕੇ ਤੜਕੇ ਨੇਰੇਚ ਵੀ ਪਾੜ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋਡ ਪੈ ਜਾਏ ਇਹ ਜੇ ਵੇਲੇ ਵੀ ਪਾੜ ਲੈਂਦੀਆਂ ਕਿੱਥੇ ਜੇ ਪਿਆ ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਆ ਆਥਨ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ ਕਰਦਾ ਸਫਾਈ ਹੋਈ ਆ ਉਹ ਸੋ ਸਫਾਈ ਕਰ ਦੋ ਦਿੰਪੀ ਤੁਹਾਡਾ ਆਪਣਾ ਥੋਡੇ ਨਾਲ ਖੜਨ ਵਾਲਾ ਬੰਦਾ ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ ਹੈ ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ ਜੋ ਮਰਜੀ ਹੈ ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆ ਇੱਧਰ ਨੂੰ ਚੱਲਦੇ ਆ ਉੱਧਰ ਨੂੰ ਚੱਲਦੇ ਆ ਉਹ ਕੰਮ ਨਹੀਂ ਆ ਆ ਜਿਹੜੇ ਰਾਜਾ ਬੜਿੰਗ ਉਹ ਲੁਧਿਆਣੇ ਜਾ ਵੜਿਆ ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਾਉਂ ਮੈਂ ਤਾਂ ਇੱਥੇ ਰਿਹਾ ਕਰੂੰ 15 20 ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ ਗਿੱਦੜ ਵਾਹੇ ਰਿਹਾ ਕਰੂੰ ਇੱਕ ਤਾਂ ਹੁੰਦਾ ਚੱਕਮਾਂ ਚੁੱਲਾ ਚਲੋ ਚੱਕਮਾਂ ਚੁੱਲਾ ਇੱਕ ਪਾਸੇ ਚੱਕਾ ਥਾਵੇਂ ਚੱਕ ਕੇ ਦੂਜੇ ਪਾਸੇ ਧਰ ਦੋਗੇ ਉੱਥੇ ਪਿਆ ਤਾਂ ਰਹਿੰਦਾ ਇਹਨਾਂ ਦਾ ਚੁੱਲਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲੇ ਨੂੰ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਇਹਨਾਂ ਚੱਕਮੇ ਚੁੱਲਿਆਂ ਤੋਂ ਬਚੋ ਵੀਰੋ ਇਹਨਾਂ ਤੋਂ ਬਚੋ ਆਉਣ ਵਾਲੀ 20 ਤਰੀਕ ਨੂੰ ਬਹਿਤ ਅੱਜ ਵੋਟਾਂ ਪੈ ਜਾਣੀਆਂ ਅਸੀਂ ਕੰਮ ਹੋਣ ਨੂੰ ਕਰ ਦੇਣਾ ਸੀ ਤੁਸੀਂ ਮੈਨੂੰ ਪਤਾ ਥੋੜਾ ਵਾਇਕ ਦੱਸ ਦੱਸ ਆ ਦੇਖੋ ਜਦੋਂ ਆਪਾਂ ਗੱਲ ਕਹੀ ਗੁਰੂ ਸਾਹਿਬ ਦਾ ਨਾਮ ਆ ਗਿਆ ਬਸ ਨੀਤਾ ਨੂੰ ਮਰਾਦਾ ਨੇ ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਬਿਗਨ ਪਾਈਏ ਜਾਂ ਕੋਈ ਪੌ ਕਰੀਏ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ बोले सोनियाल बहुत-बहुत धन्यवाद ਤੁਸੀਂ ਇੰਨੇ ਨੇਰੇ ਤੱਕ ਇੱਥੇ ਬੈਠੇ ਪਿਆਰ ਦਿੱਤਾ ਸਤਿਕਾਰ ਦਿੱਤਾ ਜਦੋਂ ਕਦੇ ਦੁਬਾਰਾ ਮੌਕਾ ਮਿਲਿਆ ਉਦਦੇ ਫੇਰ ਆ ਜਾਾਂਗੇ ਜਦੋਂ ਮਰਜੀ ਬੁਲਾ ਲਿਓ ਬਹੁਤ-ਬਹੁਤ ਮਿਹਰਬਾਨੀ ਹੋ ਲਈ ਜਾਇਓ ਮਾਵਾਂ ਪੈਣਾ ਵੀ ਨੇ ਬੱਚੇ ਵੀ ਨੇ ਨਾਲ ਬਜ਼ੁਰਗ ਵੀ ਨੇ ਬੜੀ ਲੋੜ ਐ ਤੁਹਾਡੀ ਪੰਜਾਬ ਨੂੰ ਬਹੁਤ-ਬਹੁਤ ਤੁਹਾਡਾ ਧੰਨਵਾਦ ਤੇ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਧੰਨਵਾਦ